ਸਤਿਕਾਰਯੋਗ ਮੇਰੀਆਂ ਬੱਚੀਆਂ, ਭੈਣਾਂ, ਮਾਤਾਵਾਂ, ਬੱਚੇ, ਭਰਾ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਫਤਿਹ ਬੁਲਾਈਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਸਾਡੇ ਛੋਟੇ ਭਰਾ ਸਤਿਕਾਰਯੋਗ ਕੁਲਦੀਪ ਸਿੰਘ ਜੀ, ਜਿਹੜੇ ਕਿ ਇੱਥੇ ਸਰਵਿਸ ਕਰ ਰਹੇ ਆ, ਉਹਨਾਂ ਦੇ ਯਤਨਾਂ ਸਦਕਾ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਬੜੀ ਖੁਸ਼ੀ ਹੋਈ ਦੇਖ ਕੇ ਕਿ ਆਪਾਂ ਲੋਕ ਜੁੜ ਕੇ ਬੈਠੇ ਆ ਹੁਣ। ਔਰ ਜਿਹੜਾ ਜੁੜ ਕੇ ਬੈਠੇ ਆ, ਜਿਸ ਮੰਚ ਤੋਂ ਬੋਲ ਰਿਹਾ ਮੈਂ, ਉਹਦਾ ਨਾਮ ਵੀ ਇਹੋ ਹੀ ਹੈ, ਪਾਵਰ ਆਫ ਸੋਸ਼ਲ ਯੂਨਿਟੀ, ਸਮਾਜਿਕ ਏਕਤਾ ਦੀ ਸ਼ਕਤੀ। ਸਮਾਜਿਕ ਏਕਤਾ ਦੀ ਸ਼ਕਤੀ, ਜੇ ਸਮਾਜ ਇਕੱਠਾ ਹੋ ਜਾਵੇ ਤਾਂ ਉਹਦੀ ਸ਼ਕਤੀ ਕੀ ਆ, ਇਹ ਦੱਸਣ ਲਈ ਤੁਹਾਨੂੰ ਅੱਜ ਆਏ ਆ। ਅਸੀਂ ਤੁਹਾਡੇ ਵਿੱਚ ਸਿਰਫ ਇੱਕ ਦੁੱਖ ਤਕਲੀਫ ਨੂੰ ਮੱਦੇਨਜ਼ਰ ਰੱਖ ਕੇ ਤੁਰੇ ਹੋਏ ਆ। ਸੋ ਜਿਵੇਂ ਕਿ ਤੁਹਾਨੂੰ ਪਤਾ ਲੱਗ ਗਿਆ, ਮੈਂ ਕੋਈ ਦੂਰੋਂ ਨਹੀਂਗਾ, ਤੁਹਾਡੇ ਵਿੱਚੋਂ ਆ। ਲਾਂਬੜੇ ਦੇ ਨੇੜੇ ਪਿੰਡ ਵਿਸ਼ੇਸ਼ਰਪੁਰ ਹੈ ਮੇਰਾ, ਉੱਥੇ ਦਾ ਜੰਮਪਲ ਆ। ਅੱਜ ਕੱਲ ਸੰਨੀ ਇਨਕਲੇਵ ਖਰੜ ਦੇ ਵਿੱਚ ਰਹਿ ਰਿਹਾ ਔਰ 2017 ਚ ਰਿਟਾਇਰਮੈਂਟ ਹੋਈ ਸੀ। ਕਈ ਲੋਕ ਸੋਚਦੇ ਹੋਣੇ ਵੀ ਰਿਟਾਇਰ ਹੋਣ ਤੋਂ ਬਾਅਦ ਸ਼ਾਇਦ ਕਿਤੇ ਕੋਈ ਕੁਰਸੀ ਚਾਹੀਦੀ ਹੋਣੀ ਹੈ ਤਾਂ ਤੁਰ ਪਿਆ। ਇਹ ਸਾਰੇ ਭੁਲੇਖੇ ਕੱਢਣ ਲਈ ਪਿੰਡਾਂ ਦੇ ਵਿੱਚ ਜਾ ਰਿਹਾ। 26 ਫਰਵਰੀ 2023 ਨੂੰ ਅਣਖ ਜਗਾਓ ਆਜ਼ਾਦੀ ਪਾਓ, ਇਸ ਨਾਂ ਦੇ ਥੱਲੇ ਯਾਤਰਾ ਨਿਕਲੀ ਸੀ ਔਰ ਮੇਰਾ ਖਿਆਲ ਸ਼ਾਇਦ ਨਾਲਾ ਤੋਂ ਆਏ ਸਾਡੇ ਵੀਰ, ਮੈਨੂੰ ਹੁਣੇ ਫੋਨ ਆਇਆ ਸੀ, ਉਸ ਪਿੰਡ ਦੇ ਵਿੱਚ ਵੀ ਯਾਤਰਾ ਪਹੁੰਚੀ ਸੀ ਔਰ ਨੂਰ ਮਹਿਲ ਦੇ ਵਿੱਚ ਯਾਤਰਾ ਰਾਤ ਰੁਕੀ ਸੀ, ਜਿਹੜੀ ਕਲੋਨੀ ਆਪਣੀ ਸੜਕ ਤੇ ਬਣੀ ਹੋਈ। ਔਰ ਉਸ ਤੋਂ ਬਾਅਦ ਤਲਬਣ ਗਈ ਸੀ, ਤਲਬਣ ਤੋਂ ਫਿਲੌਰ, ਫਿਲੌਰ ਤੋਂ ਅੱਗੇ ਯਾਤਰਾ ਚੱਲਦੀ ਰਹੀ ਔਰ 64 ਦਿਨ ਸੜਕਾਂ ਦੇ ਉੱਤੇ ਜਿੱਥੇ ਰਾਤ ਪਈ ਕੱਟ ਲਈ। ਇਹ ਨਹੀਂ ਕਿ ਕਿਸੇ ਹੋਟਲ 'ਚ ਰਹਿਣਾ। ਕਈਆਂ ਨੇ ਲੋਕਾਂ ਨੇ ਇਹ ਦੇਖ ਕੇ ਕਿ ਅਫਸਰ ਰਿਟਾਇਰ ਹੋਏ ਸ਼ਾਇਦ ਰਹਿਣ ਲਈ ਹੋਟਲ ਚਾਹੀਦਾ, ਜਿਨ੍ਹਾਂ ਨੇ ਹੋਟਲ ਬੁੱਕ ਕਰਾਏ ਰਿਜੈਕਟ ਕਰਾਉਣੇ ਪਏ ਵੀ ਥੱਲੇ ਜਿੱਥੇ ਸੰਗਤ ਸੌਂਦੀ ਉੱਥੇ ਸੋਵਾਂਗੇ, ਸਾਨੂੰ ਕੋਈ ਲੋੜ ਨਹੀਂ। ਦੁੱਖ ਕੀ ਆ? ਦੁੱਖ ਇਹ ਆ ਕਿ ਜਿਸ ਅਸੀਂ ਰਹਿਬਰ ਦਾ 133ਵਾਂ ਜਨਮ ਦਿਨ ਮਨਾਉਣ ਜਾ ਰਹੇ ਹਾਂ, ਡਾਕਟਰ ਭੀਮ ਰਾਓ AMBADKar ਜੀ ਦਾ, ਉਹਦੇ ਤੋਂ ਸਿੱਖਿਆ ਕੀ ਹੈ? 14 ਤਰੀਕ ਨੂੰ ਆ ਰਿਹਾ ਜਨਮ ਦਿਨ, ਆਪਾਂ ਇਕੱਠੇ ਹੋਣਾ, ਕਿਸੇ ਨੇ ਲੰਗਰ ਲਾ ਲੈਣਾ, ਕਿਸੇ ਨੇ ਕੁਛ ਕਰ ਲੈਣਾ। ਮੈਂ ਨਹੀਂ ਕਹਿੰਦਾ ਕਰਨਾ ਨਹੀਂ ਚਾਹੀਦਾ, ਕਰੋ, ਪਰ ਜੇਕਰ ਉਹ ਇਕੱਲੇ ਇੰਨਾ ਕੁਛ ਕਰਕੇ ਚਲੇ ਗਏ ਤਾਂ ਫਿਰ ਸਾਡੇ 'ਚ ਘਾਟ ਕੀ ਹੈ? ਸਿਰਫ ਆਪਣੇ ਆਪ ਨੂੰ ਦੇਖਣ ਲਈ ਮੈਂ ਅੱਜ ਜਿਹੜੇ ਪੜ੍ਹ ਰਹੇ ਸੀ ਪਾਠ ਇਹਨਾਂ ਨੇ ਕੀਤਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮੂਲ ਨੂੰ ਪਛਾਣਨਾ ਜਿੱਥੋਂ ਅਸੀਂ ਵਿਛੜੇ ਹੋਏ ਹਾਂ। ਬਾਬਾ ਸਾਹਿਬ ਦਾ ਜਨਮ ਦਿਨ ਆ ਰਿਹਾ, ਪਹਿਲਾਂ ਵੀ ਆਏ, ਪਰ ਸਾਡੇ ਵਿੱਚ ਤੇ ਬਾਬਾ ਸਾਹਿਬ 'ਚ ਫਰਕ ਕੀ ਆ? ਸਿਰਫ ਇੰਨਾ ਕਿ ਸਾਨੂੰ ਵਿਚਾਰਨ ਦੀ ਲੋੜ ਆ।
ਜੇ ਹੁਣ ਅਸੀਂ ਕਹੀਏ ਕਿ ਨਹੀਂ, ਅਸੀਂ ਨਹੀਂ ਕਰ ਸਕਦੇ ਜੋ ਬਾਬਾ ਸਾਹਿਬ ਕਰ ਗਏ, ਇਹ ਕਦੀ ਨਹੀਂ ਹੋ ਸਕਦਾ ਕਿ ਅਸੀਂ ਕਰ ਨਹੀਂ ਸਕਦੇ। ਸਿਰਫ ਗੱਲ ਇੰਨੀ ਕੁ ਆ ਕਿ ਆਪਣੇ ਸਵਾਰਥ ਛੱਡਣੇ ਪੈਣੇ ਆ। ਜੇਕਰ ਸਵਾਰਥ ਨਹੀਂ ਛੱਡਣੇ ਤਾਂ ਜਿਹੜੀ ਮਰਜ਼ੀ ਕੁਰਸੀ ਪ੍ਰਾਪਤ ਕਰ ਲਿਓ, ਤੁਹਾਨੂੰ ਲੱਭਣਾ ਕੱਖ ਨਹੀਂ। ਬਾਬਾ ਸਾਹਿਬ ਜਿਨ੍ਹਾਂ ਹਾਲਾਤਾਂ 'ਚ ਪੜ੍ਹੇ, ਆਪਾਂ ਨੂੰ ਸਭ ਨੂੰ ਪਤਾ ਕਿ ਸਕੂਲ ਦੇ ਕਮਰੇ ਦੇ ਅੰਦਰ ਵੀ ਬਹਿਣ ਨਹੀਂ ਸੀ ਦਿੱਤਾ ਜਾਂਦਾ, ਪਾਣੀ ਪੀਣ ਨਹੀਂ ਸੀ ਦਿੱਤਾ ਜਾਂਦਾ, ਸੌਣ ਵੀ ਨਹੀਂ ਸੀ ਦਿੱਤਾ ਜਾਂਦਾ, ਦੂਰੋਂ ਹੀ ਸੁਣਦੇ ਸੀ। ਪਰ ਉਹਨਾਂ ਹਾਲਾਤਾਂ 'ਚ ਪੜ੍ਹ ਕੇ, ਡਿਗਰੀਆਂ ਕਰਕੇ ਤੇ ਬਾਹਰ ਜਾ ਕੇ ਫਿਰ ਭਾਰਤ ਨੂੰ ਕਿਉਂ ਪਸੰਦ ਕੀਤਾ? ਜਿੱਥੇ ਉਹਨਾਂ ਨੂੰ ਬੈਠਣ ਵੀ ਨਹੀਂ ਸੀ ਦਿੱਤਾ ਜਾਂਦਾ, ਖਾਣ ਵੀ ਨਹੀਂ ਸੀ ਦਿੱਤਾ ਜਾਂਦਾ, ਪੀਣ ਵੀ ਨਹੀਂ ਸੀ ਦਿੱਤਾ ਜਾਂਦਾ, ਫਿਰ ਇਸ ਭਾਰਤ ਨੂੰ ਕਿਉਂ ਆਏ? ਤਾਂ ਅਸੀਂ ਬਾਹਰ ਜਾ ਰਹੇ ਹਾਂ। ਇਹ ਦੇਖਣ ਦੀ ਲੋੜ ਆ, ਕਿਉਂ ਉਹਨਾਂ ਨੇ ਭਾਰਤ ਨੂੰ ਮੁੜ ਕੇ ਪਸੰਦ ਕੀਤਾ? ਸਾਡੇ ਲਈ ਕੀਤਾ ਕਿ ਮੇਰੀ ਜਿਹੜੀ ਕੌਮ ਆ, ਮੇਰਾ ਜਿਹੜਾ ਸਮਾਜ ਆ, ਜਿੱਥੋਂ ਮੈਂ ਉੱਠ ਕੇ ਆਇਆ, ਜੇ ਮੈਂ ਉਹਨਾਂ ਲਈ ਕੁਛ ਨਾ ਕਰ ਸਕਿਆ ਤੇ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਜਾਵਾਂਗਾ। ਐਡਾ ਪ੍ਰਣ ਕਰਨਾ। ਤੇ ਅਸੀਂ ਸੋਚਦੇ ਕਿ ਬਾਬਾ ਸਾਹਿਬ ਨੂੰ ਐਦਾਂ ਨੀਵੇਂ ਹੋ ਕੇ ਮੱਥਾ ਟੇਕ ਲਿਆ ਤਾਂ ਪਤਾ ਨਹੀਂ ਅਸੀਂ ਉਹਦੀ ਵਿਚਾਰਧਾਰਾ ਅੰਦਰ ਪ੍ਰਾਪਤ ਕਰ ਲਵਾਂਗੇ। ਨਹੀਂ ਕਰ ਸਕਦੇ। ਕਿਉਂ ਕਸਮ ਖਾਣੀ ਪੈ ਗਈ, ਬਾਹਰੋਂ ਆਉਣਾ ਪੈ ਗਿਆ? ਇੰਨੀਆਂ ਡਿਗਰੀਆਂ ਦਾ ਮਾਲਕ, ਭਾਵੇਂ ਫੋਰਨ ਦੇ ਵਿੱਚ ਜੱਜ ਲੱਗ ਜਾਂਦੇ, ਜਿੱਥੇ ਮਰਜ਼ੀ ਜੋ ਮਰਜ਼ੀ ਕਰ ਲੈਂਦੇ। ਹਰ ਕੁਰਸੀ ਨੂੰ, ਹਰ ਕੁਰਸੀ ਨੂੰ ਛੱਡਿਆ। ਕਾਹਦੀ ਖਾਤਰ? ਸਾਡੀ ਖਾਤਰ। ਸਾਡੀ ਖਾਤਰ ਕੋਈ ਕੁਰਸੀ ਨਹੀਂ ਚੰਗੀ ਲੱਗੀ। ਜਿਹੜੀ ਵੀ ਕੁਰਸੀ ਪ੍ਰਾਪਤ ਕੀਤੀ, ਉਸ ਤੇ ਬੈਠ ਕੇ ਉਸ ਕਲਮ ਦੇ ਨਾਲ ਸਾਡੀਆਂ ਤਕਦੀਰਾਂ ਲਿਖ ਦਿੱਤੀਆਂ। ਪਰ ਅੱਜ ਮੇਰੇ ਵਰਗਾ ਜੇ ਪੀਅਨ ਵੀ ਲੱਗ ਜਾਂਦਾ ਤੇ ਕਹਿੰਦਾ ਮੈਂ ਨਹੀਂ ਮਹੱਲੇ ਦੇ ਵਿੱਚ ਵੜਨਾ ਬਈ, ਮੈਂ ਤਾਂ ਸਰਕਾਰੀ ਨੌਕਰੀ ਕਰਦਾ, ਤੇ ਬਾਕੀਆਂ ਦਾ ਤਾਂ ਗੱਲਾਂ ਹੀ ਦੂਰ ਦੀਆਂ। ਕਿਉਂ? ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਆ, ਉਹਨਾਂ ਨੇ ਕਿਹਾ ਸੀ ਮੇਰੇ ਕੋਲ ਚੰਦ ਕੁ ਡਾਕਟਰ, ਚੰਦ ਕੁ ਵਕੀਲ, ਚੰਦ ਕੁ ਇੰਜੀਨੀਅਰ ਮਿਲ ਜਾਣ, ਇਸ ਭਾਰਤ ਦਾ ਨਕਸ਼ਾ ਇਹੋ ਜਿਹਾ ਬਣਾ ਦੇਵਾਂਗੇ ਕਿ ਦੁਨੀਆ ਯਾਦ ਕਰੂਗੀ। ਪਰ ਅੱਜ ਤਾਂ ਸਾਡੇ ਹੀ ਇੰਨੇ ਬਣ ਗਏ ਤਾਂ ਅਸੀਂ ਮੁੜ ਕੇ ਗੁਲਾਮ ਹੋ ਗਏ। ਇਹਦਾ ਕੀ ਕਾਰਨ ਆ? ਜਿਹੜਾ ਉੱਠਦਾ ਉਹ ਫਲਾਨੀ ਪਾਰਟੀ ਚੰਗੀ ਆ, ਫਲਾਨਾ ਐਮਐਲਏ ਚੰਗਾ। ਕਿੰਨੇ ਕੁ ਆਪਾਂ ਬਣਾਉਣੇ ਆ, ਕਿੰਨੇ ਕੁ ਬਣਾ ਕੇ ਥੱਕ ਗਏ ਆ, ਕਿੰਨੀਆਂ ਕੁ ਪਾਰਟੀਆਂ ਦੇਖਣੀਆਂ ਆਪਾਂ? ਕਿਸੇ ਦੀ ਲੋੜ ਨਹੀਂ। ਅੱਜ ਮੈਂ ਤੁਹਾਨੂੰ ਦੱਸਣ ਲਈ ਆਇਆ, ਪਟਾਰੇ ਖੁੱਲ੍ਹੇ ਤੁਹਾਡੇ ਮੁਹੱਲਿਆਂ ਜਾ ਕੇ, ਅਸੀਂ ਆਹ ਦੇ ਦੇਣਾ, ਅਸੀਂ ਆਹ ਦੇ ਦੇਣਾ, ਅਸੀਂ ਆਹ ਦੇ ਦੇਣਾ। ਇੱਕੋ ਹੀ ਕੁਐਸਚਨ ਕਰ ਦਿਓ, ਗੁਲਾਮ ਨਹੀਂ ਬਣਨਾ। ਤੁਹਾਨੂੰ ਕੌਣ ਮੰਗਣ ਗਿਆ ਤੁਹਾਡੇ ਕੋਲੋਂ ਸਾਨੂੰ ਆਹ ਦਿਓ? ਅਸੀਂ ਭੀਖ ਨਹੀਂ ਮੰਗਣੀ, ਅਸੀਂ ਭੀਖ ਨਹੀਂ ਲੈਣੀ, ਅਸੀਂ ਇਸ ਦੇਸ਼ ਦੇ ਮਾਲਕ ਹਾਂ। ਜਿੱਦਣ ਤੁਸੀਂ ਇਹ ਗੱਲ ਕਹਿਣੀ ਸਿੱਖ ਗਏ, ਉਹੀ ਡਾਕਟਰ AMBADKar ਆ ਜਿਹਨੂੰ ਪਟੇਲ ਕਹਿੰਦਾ ਸੀ, ਖਿੜਕੀਆਂ ਬੰਦ ਕਰ ਦਿੱਤੀਆਂ, ਦਰਵਾਜ਼ੇ ਬੰਦ ਕਰ ਦਿੱਤੇ, ਡਾਕਟਰ AMBADKar ਦੀ ਹਵਾ ਵੀ ਅੰਦਰ ਨਹੀਂ ਆ ਸਕਦੀ। ਤਾਂ ਠੁੱਡ ਮਾਰ ਕੇ ਅੰਦਰ ਵੜੇ ਸੀ ਕਿ ਪਟੇਲ, ਡਾਕਟਰ ਸਾਹਿਬ ਆ ਗਏ। ਪਰ ਅੱਜ ਅਸੀਂ ਨੀਵੇਂ ਹੋ ਕੇ ਘੁੰਮ ਰਹੇ ਹਾਂ। ਕਿਹਨਾਂ ਦੇ ਅੱਗੇ? ਟਕੇ ਟਕੇ ਦੀਆਂ ਪਾਰਟੀਆਂ ਦੇ ਅੱਗੇ। ਕਿਉਂ? ਐਡਾ ਸਾਡਾ ਸਮਾਜ ਹੋਵੇ ਤਾਂ ਅਸੀਂ ਗੁਲਾਮ ਬਣੇ ਆ। ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਨਹੀਂ ਮੈਂ ਜੁੜਿਆ ਹੋਇਆ ਤੇ ਕਿਸੇ ਪੋਲੀਟੀਕਲ ਪਾਰਟੀ ਨੂੰ ਮਾੜਾ ਵੀ ਨਹੀਂ ਕਹਿੰਦਾ, ਕਿਉਂਕਿ ਪੋਲੀਟੀਕਲ ਪਾਰਟੀਆਂ ਨੇ ਰਾਜ ਕਰਨਾ। ਪਰ ਆਪਾਂ ਉਹਨਾਂ ਨੂੰ ਕਿੱਦਾਂ ਉਹਨਾਂ ਦੇ ਨੱਕ 'ਚ ਨਕੇਲ ਪਾਉਣੀ ਆ, ਉਹ ਦੱਸਣ ਲਈ ਆਇਆ ਮੈਂ। ਇਹ ਨਹੀਂ ਕਹਿਣ ਲਈ ਆਇਆ ਵੀ ਫਲਾਨੀ ਪਾਰਟੀ ਨੂੰ ਵੋਟ ਪਾਇਓ ਜਾਂ ਇਹਨੂੰ ਨਾ ਪਾਇਓ। ਮੈਂ ਦੱਸਣ ਲਈ ਆਇਆ ਵੀ ਜਿਹਨੂੰ ਮਰਜ਼ੀ ਵੋਟ ਪਾਇਓ, ਉਹਦੇ ਨੱਕ 'ਚ ਨੱਥ ਕਿੱਦਾਂ ਪਾਉਣੀ ਆ, ਉਹ ਅੱਜ ਦੱਸਣ ਲਈ ਤੁਹਾਨੂੰ ਆਇਆ ਮੈਂ। ਸਾਡੇ ਛੋਟੇ ਬ੍ਰਦਰ ਨੇ ਕਹਿ ਦਿੱਤਾ, ਨੋ ਰਿਲੀਜੀਅਸ, ਨੋ ਰਿਲੀਜੀਅਸ ਨਹੀਂ, ਅਸੀਂ ਧਰਮ ਨੂੰ ਮੰਨਦੇ ਹਾਂ, ਪਰ ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ। ਹਰ ਧਰਮ ਦਾ ਸਨਮਾਨ ਕਰਦੇ ਹਾਂ, ਕਿਉਂਕਿ ਸਾਡੇ ਜਿਹੜੇ ਲੋਕ ਆ ਉਹ ਇੱਕ ਧਰਮ ਦੇ ਵਿੱਚ ਨਹੀਂ ਬੈਠੇ, ਜਗ੍ਹਾ ਜਗ੍ਹਾ ਬੈਠੇ ਆ। ਜਗ੍ਹਾ ਜਗ੍ਹਾ ਉਹਨਾਂ ਦੇ ਹਰ ਇੱਕ ਜਿੱਦਾਂ ਪਾਰਟੀਆਂ ਦੇ ਵਿੱਚ ਖਿਲਰੇ ਆ, ਇੱਦਾਂ ਧਰਮਾਂ ਦੇ ਵਿੱਚ ਖਿਲਰੇ ਆ। ਅਸੀਂ ਹਰ ਇੱਕ ਦਾ ਸਨਮਾਨ ਕਰਦੇ ਆ, ਕਿਉਂਕਿ ਆਪਾਂ ਸਭ ਨੇ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ। ਜਿਵੇਂ ਅੱਜ ਅਸੀਂ ਭਗਵਾਨ ਵਾਲਮੀਕ ਦਾ ਮੰਦਿਰ ਦੇ ਵਿੱਚ ਬੈਠੇ ਆ, ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਪੰਜਾਬ ਦੇ ਲੋਕਾਂ ਨੂੰ ਇੱਕ ਮਾਲਾ 'ਚ ਪਰੋ ਕੇ ਉਹ ਨਾਂ ਦੇ ਕੇ ਗਏ ਸੀ ਸ਼ਡਿਊਲਡ ਕਾਸਟ, ਸ਼ਡਿਊਲਡ ਕਾਸਟ ਨਾਂ ਦੇ ਕੇ ਗਏ ਸੀ। ਅੱਜ ਅਸੀਂ ਵੰਡ ਕਿੱਥੇ ਹੋ ਗਏ? ਮੈਂ ਚਮਾਰ ਹਾਂ, ਮੈਂ ਰਵਿਦਾਸੀਆ, ਮੈਂ ਮਜ਼੍ਹਬੀ, ਮੈਂ ਬਾਲਮੀਕ, ਮੈਂ ਭੰਗੜਾ, ਮੈਂ ਬਾਜੀਗਰ। ਇੰਨੇ ਸਿਆਣੇ ਬਣ ਗਏ ਸੀ ਕਿ ਅੱਜ ਕੁੱਟ ਖਾ ਰਹੇ ਅਸੀਂ। ਇੱਕ ਮਾਲਾ 'ਚ ਮਲ ਕੇ ਪਰੋਏ ਸੀ ਉਹਨਾਂ ਨੇ। ਯਾਤਰਾ ਜਿਹੜੀ ਨਿਕਲੀ ਸੀ ਸ਼ਡਿਊਲਡ ਕਾਸਟ ਨਾਂ ਦੇ ਥੱਲੇ ਨਿਕਲੀ ਸੀ, ਕਿਉਂਕਿ ਜਦੋਂ ਅਸੀਂ ਲੋਕ ਇਕੱਠੇ ਹੋ ਗਏ ਤਾਂ ਫਿਰ ਅਸੀਂ ਦੱਸ ਦੇਵਾਂਗੇ ਕਿ ਪਾਰਟੀਆਂ ਕਿਹੜੀ ਚੀਜ਼ ਹੁੰਦੀਆਂ। ਬਾਬਾ ਸਾਹਿਬ ਨੇ ਐਡੀ ਕਸਮ ਖਾ ਕੇ ਕੀ ਕੀਤਾ? ਲੇਬਰ ਮਿਨਿਸਟਰ ਬਣੇ ਪਹਿਲਾਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ। ਸਾਨੂੰ ਸਾਡੀਆਂ ਭੈਣਾਂ ਲਈ, ਮਜ਼ਦੂਰਾਂ ਲਈ, ਕਾਮਿਆਂ ਲਈ ਜਿਹੜੇ ਲੇਬਰ ਲਾਅ ਬਣਾਏ ਸੀ, ਅੱਜ ਉਹ ਲੇਬਰ ਲਾਅ ਜਿਹੜੇ ਆ ਉਹਨਾਂ ਦੀ ਤਕਲੀਫ ਹੋਈ ਪਈ ਹੈ ਸਰਕਾਰਾਂ ਨੂੰ, ਉਹਨਾਂ ਨੂੰ ਤੋੜ ਰਹੇ ਆ, ਕਿਉਂਕਿ ਸਾਡੇ ਜਿਹੜੇ ਉਹਨਾਂ ਦੇ ਵਿੱਚ ਹੱਕ ਜਿਹੜੇ ਆ ਮਹਿਫੂਜ਼ ਪਏ ਸੀ। ਹੁਣ ਕੀ ਕਰਨਾ ਚਾਹੁੰਦੇ ਆ ਕਿ ਲੇਬਰ ਲਾਅ ਤੋੜ ਦਿਓ, ਇਹਨਾਂ ਨੂੰ ਕੁੱਟੋ, ਇਹਨਾਂ ਨੂੰ ਮਾਰੋ, 12 ਘੰਟੇ ਟਾਈਮ ਲਾਓ, 16 ਘੰਟੇ ਨੌਕਰੀ ਲਾਓ, ਜੀ ਕਰਦਾ ਮਿਹਨਤ ਦਿਓ, ਜੀ ਕਰਦਾ ਨਾ ਦਿਓ। ਇਹ ਕਿਹਦੀ ਬਦੌਲਤ ਹੋ ਰਿਹਾ? ਇਹ ਸਾਡੇ ਖਿੰਡਣ ਦੀ ਬਦੌਲਤ ਹੋ ਰਿਹਾ। ਸਾਨੂੰ ਪੋਲੀਟੀਕਲ ਲੋਕਾਂ ਨੇ ਪਾੜ ਪਾੜ ਕੇ ਐਦਾਂ ਦਾ ਕਰ ਦਿੱਤਾ। ਇੰਨੇ ਕੁ ਕਹਿੰਦੇ ਅਸੀਂ ਬੜੇ ਵੱਡੇ ਆ, ਥੋੜੇ ਜਿਹੇ ਹੋਰ ਕਹਿੰਦੇ ਵੱਡੇ ਆ, ਥੋੜੇ ਜਿਹੇ ਹੋਰ ਕਹਿੰਦੇ ਵੱਡੇ ਆ, ਤੇ ਗੁਰੂਆਂ ਦੀ ਬਾਣੀ ਨੂੰ ਵੀ ਭੁੱਲ ਗਏ, ਜਿਨ੍ਹਾਂ ਨੇ ਕਿਹਾ ਸੀ, ਹਮ ਬੜ ਕਬ ਕੁਲੀਨ ਹਮ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬਿਧ ਕਬੇ ਨ ਨਾਸੀ। ਕਹਿ ਰਵਿਦਾਸ ਸਭੇ ਨਹੀਂ ਸਮਝਸ, ਭੂਲ ਪਰੇ ਸਭ ਬੋਰੇ, ਮੋਹ ਆਧਾਰ ਨਾਮ ਨਰੈਣ, ਜੀਵਨ ਪ੍ਰਾਣ ਧਨ ਮੋਰੇ। ਅਸੀਂ ਏਦਾਂ ਵੰਡ ਹੋ ਗਏ ਕਿ ਮੈਂ ਤਾਂ ਕਵੀ ਬਹੁਤ ਵੱਡਾ ਜੀ, ਮੈਂ ਤਾਂ ਕਵੀਆਂ ਦੀ ਮਹਿਫਲ 'ਚ ਜਾਣਾ, ਮੈਂ ਤਾਂ ਸੂਰਮਾ ਬਹੁਤ ਵੱਡਾ, ਮੈਂ ਤਾਂ ਗਿਆਨੀ ਬਹੁਤ ਵੱਡਾ, ਮੇਰੀ ਜਾਤ ਬੜੀ ਉੱਚੀ ਹੈ, ਮੇਰੀ ਕੁੱਲ ਬੜੀ ਉੱਚੀ ਹੈ।
ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿੰਦੇ, ਮੂਰਖ 100 ਸਿਆਣੇ ਇੱਕੋ ਗੱਲ, ਮੂਰਖ ਆਪੋ ਆਪਣੀ। ਅੱਜ ਸਾਨੂੰ ਲੋੜ ਪੈ ਗਈ ਆਪਣਾ ਆਪ ਦੇਖਣ ਦੀ ਕਿ ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਲਿਖ ਕੇ ਦੇ ਦਿੱਤਾ, ਇੱਕ ਰਸਤਾ ਬਣਾ ਕੇ ਦੇ ਦਿੱਤਾ ਕਿ ਇਸ ਰਸਤੇ ਦੇ ਉੱਤੋਂ ਦੀ ਐਮਐਲਏ ਬਣਨਗੇ, ਇਸ ਰਸਤੇ ਦੇ ਉੱਤੋਂ ਦੀ ਐਮਪੀ ਬਣਨਗੇ, ਇਸ ਰਸਤੇ ਉੱਤੋਂ ਦੀ ਡਾਕਟਰ ਬਣਨਗੇ, ਇੰਜੀਨੀਅਰ ਬਣਨਗੇ, ਵਕੀਲ ਬਣਨਗੇ, ਹੋਰ ਨੌਕਰੀਆਂ ਦੇ ਵਿੱਚ ਆਉਣਗੇ। ਆ ਗਏ ਆਪਾਂ, ਨੌਕਰੀਆਂ ਮਿਲ ਗਈਆਂ, ਰਾਸ਼ਟਰਪਤੀ ਤੱਕ ਵੀ ਪਹੁੰਚ ਗਏ, ਹੋਮ ਮਿਨਿਸਟਰ ਤੱਕ ਵੀ ਪਹੁੰਚ ਗਏ, ਡਿਪਟੀ ਪ੍ਰਾਈਮ ਮਿਨਿਸਟਰ ਵੀ ਬਣ ਗਏ। ਪਰ ਅੱਜ ਸਾਡੇ ਬੱਚੇ ਜਦੋਂ ਕੋਈ ਆਉਂਦਾ ਉਦੋਂ ਹੀ ਸਾਡੇ ਘਰਾਂ ਦੇ ਇਕੱਠੇ ਹੋ ਕੇ ਕਹਿੰਦੇ, ਕਿਤੇ ਨੌਕਰੀ ਲਵਾ ਦਿਓ ਜੀ, ਮੁੰਡਾ ਵਿਹਲਾ ਫਿਰਦਾ, ਕੁੜੀ ਵਿਹਲੀ ਫਿਰਦੀ ਹੈ। ਐਦਾਂ ਦਾ ਸਾਡਾ ਹਾਲ ਹੋ ਗਿਆ ਇਸ ਦੇਸ਼ ਦੇ ਮਾਲਕ ਹੋਣ ਦੇ ਬਾਵਜੂਦ। ਕਿਉਂ ਹੋਇਆ? ਉਹਨਾਂ ਲੋਕਾਂ ਕਰਕੇ ਹੋਇਆ ਜਿਨ੍ਹਾਂ ਲੋਕਾਂ ਲਈ ਬਾਬਾ ਸਾਹਿਬ ਨੇ ਕੁਰਸੀਆਂ ਬਣਾ ਕੇ ਦਿੱਤੀਆਂ ਸੀ। ਅੱਜ ਉਹ ਕੁਰਸੀਆਂ ਦੇ ਉੱਤੇ 131 ਬੈਠੇ 542 ਦੇ ਵਿੱਚੋਂ 131 ਐਮਪੀ ਹੈ ਤੁਹਾਡੇ ਸਮਾਜ ਦੇ, ਜਿਨ੍ਹਾਂ ਨੂੰ ਸ਼ਡਿਊਲਡ ਕਾਸਟ ਤੇ ਸ਼ਡਿਊਲਡ ਟ੍ਰਾਈਬ ਕਹਿੰਦੇ ਆ। 131 ਐਮਪੀ ਪਾਰਲੀਮੈਂਟ ਦੇ ਵਿੱਚ ਬੈਠੇ ਆ। 542 ਬੰਦਿਆਂ ਦੇ ਵਿੱਚ 131 ਤੁਹਾਡੇ ਬੈਠੇ ਹੋਣ, ਫਿਰ ਵੀ ਤੁਸੀਂ ਗੁਲਾਮੀ ਦੇ ਵਿੱਚ ਮਹਿਸੂਸ ਕਰ ਰਹੇ ਆ। ਕਿਉਂ ਕਰ ਰਹੇ ਆ? ਇਹਦੇ ਤੋਂ ਵੱਧ ਬਦਨ ਬਾਂਡੇ ਵੀ ਨਹੀਂ ਗਏ। ਕਦੀ ਵੀ ਭੁਲੇਖੇ 'ਚ ਨਾ ਰਿਓ, ਕਦੀ ਵੀ ਭੁਲੇਖੇ 'ਚ ਨਾ ਰਿਓ। ਪੰਜਾਬ ਦੇ ਵਿੱਚ ਲਾ ਲਓ, ਪੰਜਾਬ ਦੇ ਵਿੱਚ 117 ਦੇ ਵਿੱਚੋਂ 34 ਸੀਟਾਂ ਤੁਹਾਡੀਆਂ ਆਪਣੀਆਂ ਰਿਜ਼ਰਵ ਆ ਤੇ 34 ਦੀ ਜਗ੍ਹਾ ਅੱਜ 38 ਬੈਠੇ ਆ। ਤੇ ਸਾਨੂੰ ਫਿਰ ਵੀ ਰੋਜ਼ ਦੇਖਣਾ ਪੈ ਰਿਹਾ, ਸ਼ਡਿਊਲਡ ਕਾਸਟ ਪੰਜਾਬ ਦਾ ਚੇਅਰਮੈਨ ਹੀ ਨਹੀਂ ਲਾਇਆ। ਕਿਉਂ? ਕਿਉਂਕਿ ਸਾਡੇ ਬੁੱਕ 'ਚ ਹੀ ਕੋਈ ਨਹੀਂ। ਤੇ ਜਣਾ ਖਣਾ ਉੱਠ ਕੇ ਤੀਜੇ ਕੁ ਦਿਨ ਆ ਜਾਂਦਾ, ਉਹ ਜੀ ਸਾਡਾ ਡਿਪਟੀ ਸੀਐਮ ਨਹੀਂ ਲਾਇਆ। ਵੀ ਡਿਪਟੀ ਸੀਐਮ ਲਵਾ ਲਓ। ਆ ਜਿਹੜੇ ਬਣੇ ਆ ਉਹਨਾਂ ਨੂੰ ਕੀ ਕਰ ਦਿੱਤਾ ਤੇ ਹੁਣ ਕੀ ਕਰ ਦੇਣਾ? ਜਿੰਨੀ ਦੇਰ ਕਿਸੇ ਦੀ ਅਣਖ ਨਹੀਂ ਜਾਗਦੀ, ਉਹਨੂੰ ਜਿਹੜੀ ਮਰਜ਼ੀ ਕੁਰਸੀ ਦੇ ਦਿਓ, ਉਹ ਕੁਛ ਨਹੀਂ ਕਰ ਸਕਦਾ। ਜਿਸ ਦੀ ਅਣਖ ਜਾਗਦੀ ਆ, ਉਹ ਕਦੀ ਗੁਲਾਮ ਨਹੀਂ ਹੁੰਦਾ। ਅੱਜ ਤੁਹਾਡੇ ਵਿੱਚ ਆਇਆ, ਇਸ ਕਰਕੇ ਦੱਸਣ ਲਈ ਆਇਆ ਕਿ ਜਾਗ ਅਛੂਤਾ ਸੁੱਤਿਆ, ਤੇਰੀ ਮੰਜ਼ਿਲ ਡਾਢੀ ਏ, ਦੂਰ ਚਲੇ ਗਏ ਸਾਥੀ, ਤੂੰ ਕਿਉਂ ਰਹਿ ਗਿਆ ਫਾਡੀ ਏ। ਸਮਾਂ ਵਾਜਾਂ ਮਾਰੇ, ਸੁਣਦਾ ਨਹੀਂ ਕੰਗਾਲਾਂ ਨੂੰ, ਬਦਲ ਗਈ ਸਭ ਦੁਨੀਆ, ਤੂੰ ਵੀ ਬਦਲ ਖਿਆਲਾਂ ਨੂੰ। ਖਿਆਲ ਬਦਲਨੇ ਪੈਣੇ ਆ, ਖਿਆਲ ਬਦਲਨੇ ਪੈਣੇ ਆ। ਝੋਲੀ ਚੁੱਕਾਂ ਦੇ ਮਗਰ ਨਹੀਂ ਲੱਗਣਾ ਪੈਣਾ। ਉਹਨਾਂ ਨੂੰ ਕਹੋ, ਜਾਓ, ਜਿਹੜਾ ਮਰਜ਼ੀ ਵੋਟ ਲੈ ਜਾਓ। ਸਾਨੂੰ ਹੁਣ ਕੋਈ ਦੱਸਣ ਵਾਲਾ ਆਇਆ ਸੀ? ਅਸੀਂ ਅੱਜ ਡਾਂਗ ਜਿਹੜੀ ਤਿਆਰ ਕਰ ਲੈਣੀ ਆ। ਜਿਹੜਾ ਮਰਜ਼ੀ ਜਿੱਤ ਕੇ ਜਾਇਓ, ਜਿਹੜਾ ਮਰਜ਼ੀ ਹਾਰ ਕੇ ਆਇਓ, ਉਹ ਡਾਂਗ ਦੇ ਨਾਲ ਸਿੱਧੇ ਕਰਾਂਗੇ ਅਸੀਂ। ਸਾਨੂੰ ਲੋੜ ਨਹੀਂ ਪੋਲੀਟੀਕਲ ਪਾਰਟੀਆਂ ਦੀ। ਉਹ ਅੱਜ ਸਮਝਾਉਣ ਲਈ ਆਇਆ ਮੈਂ। ਕਿਉਂ? ਬਾਣੀ ਕਹਿ ਰਹੀ ਹੈ, ਪੜਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰ। ਪਾਣੀ ਪੜਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰ। ਬਾਬਾ ਸਾਹਿਬ ਦਾ ਤੇ ਆਪਣਾ ਫਰਕ ਆ। ਜਿਹੜੀ ਮੈਂ ਲਾਈਨ ਬੋਲੀ ਆ ਗੁਰਬਾਣੀ ਦੀ, ਪੜਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰਾ। ਬਾਬਾ ਸਾਹਿਬ ਦੇ ਵਿੱਚ ਤਿੰਨੇ ਚੀਜ਼ਾਂ ਦੇਖੋ ਹੈਗੀਆਂ। ਮੋਹ ਸੀਗਾ, ਜੇ ਮੋਹ ਹੁੰਦਾ ਤਾਂ ਬੱਚੇ ਕੁਰਬਾਨ ਨਾ ਹੁੰਦੇ। ਤਿੰਨ ਲੜਕੇ ਇੱਕ ਲੜਕੀ ਚਲੇ ਗਏ ਦਵਾਈ ਦਾਰੂ ਦੁੱਖ। ਜੇ ਲੋਭ ਹੁੰਦਾ ਤੇ ਕਦੇ ਵੀ ਬਾਹਰੋਂ ਇੱਥੇ ਨਾ ਆਉਂਦੇ। ਜੇ ਹੰਕਾਰ ਹੁੰਦਾ ਤੇ ਕਦੇ ਵੀ ਐਡਵੋਕੇਟ ਬਣ ਕੇ ਸਵੀਪਰਾਂ ਦੇ ਪ੍ਰਧਾਨ ਨਾ ਬਣਦੇ। ਅੱਜ ਮੇਰੇ ਵਰਗਾ, ਮੈਂ ਜੀ ਬੜਾ ਵੱਡਾ ਅਫਸਰ ਰਿਟਾਇਰ ਹੋਇਆ, ਮੈਂ ਤਾਂ ਮਹੱਲਿਆਂ 'ਚ ਜਾਣਾ ਨਹੀਂ ਚਾਹੁੰਦਾ। ਤੇ ਜਦੋਂ ਵੋਟ ਮੰਗਣ ਆਉਂਦੇ ਆ, ਉਦੋਂ ਨਾ ਅਫਸਰੀ ਰਹਿੰਦੀ ਹੈ, ਨਾ ਕੁਛ ਹੋਰ ਰਹਿੰਦਾ। ਤੇ ਸਾਡੇ ਲੋਕਾਂ ਨੂੰ ਆ ਕੇ ਦੱਸਦੇ, ਅਸੀਂ ਜੀ ਆਈਏਐਸ ਰਿਟਾਇਰ ਹੋਏ ਆ। ਫਿਰ ਕਰਕੇ ਕੀ ਆਏ ਆ ਬਈ? ਪੁੱਛੋ। ਮੈਂ ਜੀ ਮਿਨਿਸਟਰ ਸੀ, ਉਹਨੂੰ ਪੁੱਛੋ ਕੀ ਕਰਕੇ ਆਇਆ। ਮੈਂ ਪ੍ਰਧਾਨ ਸੀਗਾ, ਪੁੱਛੋ ਕੀ ਕਰਕੇ ਆਇਆ। ਜਿੰਨੀ ਦੇਰ ਤੱਕ ਅਸੀਂ ਪੁੱਛਦੇ ਨਹੀਂ, ਉਨੀ ਦੇਰ ਤੱਕ ਅਸੀਂ ਅੰਧੇਰੇ 'ਚ ਤੁਰੇ ਫਿਰਦੇ ਹਾਂ, ਚਾਹੇ ਕੋਈ ਵੀ ਸਰਕਾਰ ਆ ਜਾਵੇ। ਇੰਨੇ ਤੁਹਾਡੇ ਐਮਐਲਏ ਆ, ਤਕਰੀਬਨ 1000 ਤੋਂ ਵੱਧ ਐਮਐਲਏ ਆ ਭਾਰਤ ਦੇ ਵਿੱਚ, ਫੌਜ ਤੁਰੀ ਫਿਰਦੀ ਸ਼ਡਿਊਲਡ ਕਾਸਟ ਦੀ।